ਕਪੂਰਥਲਾ ਵਿੱਚ ਸਥਿਤ ਰੇਲ ਕੋਚ ਫੈਕਟਰੀ ਵਿੱਚ ਕਰਮਚਾਰੀਆਂ ਨੇ ਸਾਲ 2016 ਵਿੱਚ ਇੱਕ ਅਜਿਹਾ ਕੰਮ ਸ਼ੁਰੂ ਕੀਤਾ, ਜਿਸ ਦੀ ਹਰ ਪਾਸੇ ਚਰਚਾ ਹੈ ਅਤੇ ਤਾਰੀਫ ਹੋ ਰਹੀ ਹੈ। ਦਰਅਸਲ ਕਪੂਰਥਲਾ ਵਿੱਚ ਆਰਸੀਐਫ ਲੰਗਰ ਪਰਿਵਾਰ ਦੇ ਨਾਂ ਤੇ ਇੱਕ ਸੰਸਥਾ ਸ਼ੁਰੂ ਕੀਤੀ ਗਈ, ਜਿਸ ਵਿੱਚ ਰੇਲ ਕੋਚ ਫੈਕਟਰੀ ਤੋਂ ਰਿਟਾਇਰ ਅਤੇ ਮੌਜੂਦਾ ਕਰਮਚਾਰੀ ਜੁੜੇ ਹੋਏ ਹਨ। ਇਹ ਸੰਸਥਾ ਲਗਾਤਾਰ 2016 ਤੋਂ ਲੰਗਰ ਦੀ ਸੇਵਾ ਕਰ ਰਹੀ ਹੈ। ਇਹ ਲੰਗਰ ਉਹਨਾਂ ਜ਼ਰੂਰਤਮੰਦ ਅਤੇ ਮਰੀਜ਼ਾਂ ਨੂੰ ਖਿਲਾਇਆ ਜਾਂਦਾ ਹੈ, ਜੋ ਕਿ ਸਰਕਾਰੀ ਹਸਪਤਾਲ ਕਪੂਰਥਲਾ ਵਿੱਚ ਆਪਣੇ ਕਿਸੇ ਪਰਿਵਾਰ ਦੇ ਨਾਲ ਆਉਂਦੇ ਹਨ।
ਮੇਰਾ ਨਾਮ ਸਰਦਾਰ ਗੁਰਦੇਵ ਸਿੰਘ।
ਠੀਕ ਹੈ, ਤੁਸੀਂ ਕੰਮ ਕਰਦੇ ਹੋ?
ਮੈਂ ਰੇਲ ਕੋਚ ਫੈਕਟਰੀ ਤੋਂ as a senior section engineer retire ਹੋਇਆ ਜੀ।
ਜੀ।
ਤੋਂ ਅਸੀਂ ਲੰਗਰ ਸੇਵਾ ਵਿੱਚ ਮਿਲ ਕੇ ਸੇਵਾ ਕਰਦੇ ਹਾਂ ਜੀ।
ਜਿਸ ਤਰ੍ਹਾਂ ਹੁਣ ਤੁਸੀਂ ਇੱਥੇ ਸੇਵਾ ਕਰ ਰਹੇ ਹੋ, ਕਿੱਦਾਂ ਦਾ ਲੱਗ ਰਿਹਾ ਸੇਵਾ ਕਰਕੇ?
ਸਾਨੂੰ ਬਹੁਤ ਚੰਗਾ ਲੱਗਦਾ। ਗੁਰੂ ਸਾਹਿਬ ਨੇ ਸਾਨੂੰ ਸਾਂਝੀਵਾਲਤਾ ਦਾ ਉਪਦੇਸ਼ ਬਖਸ਼ਿਆ ਵਾ। ਤੇ ਸਾਰੇ ਆਪਾਂ ਸਾਂਝੇ ਆ, ਆਪਣੇ ਭੈਣ ਭਰਾ ਵਾ, ਤੋਂ ਇਹ ਲੰਗਰ ਅਸੀਂ ਸ਼ੇਅਰ ਕਰਦੇ ਹਾਂ, ਤਿਆਰ ਕਰਦੇ ਉੱਥੇ ਮੰਦਿਰ ਵਿੱਚ ਆਪਾਂ ਤਿਆਰ ਕਰਦੇ ਹਾਂ ਜੀ, ਤੇ ਇੱਥੇ ਇਕੱਠੇ ਹੋ ਕੇ ਅੱਗੇ ਵਰਤਾਉਂਦੇ ਹਾਂ, ਛਕਣ ਵਾਲੇ ਆਉਂਦੇ ਆ, ਛਕਦੇ ਆ ਤੇ ਸੇਵਾ ਦੇ ਵਿੱਚ ਸਾਰੇ ਖੁਸ਼ੀ ਹਾਸਲ ਕਰਦੇ ਆ। ਇਹ ਵੀ ਸਾਡੇ ਨਾਲ EMPLOYEE ਆ, ਜਿਹੜੇ ਛੁੱਟੀ ਤੋਂ ਬਾਅਦ ਸਾਡੇ ਨਾਲ ਸਹਿਯੋਗ ਕਰਦੇ ਆ।
ਤੁਸੀਂ ਹਿੰਦੂ ਸਿੱਖ ਏਕਤਾ ਦੀ ਇੱਕ ਮਿਸਾਲ ਵੀ ਜਿਹੜੀ ਆ ਉਹ ਪੇਸ਼ ਕਰ ਰਹੇ ਆ ਕਿ ਮੰਦਿਰ ਦੇ ਵਿੱਚ ਜਿਹੜਾ ਵਾ ਲੰਗਰ ਜਿਹੜਾ ਉਹ ਤਿਆਰ ਹੁੰਦਾ ਹੈ।
ਹਾਂਜੀ, ਇਹ ਸਾਨੂੰ ਬੜੀ ਖੁਸ਼ੀ ਦੀ ਗੱਲ ਹੈ ਕਿ ਇਹ ਸਾਂਝੀਵਾਲਤਾ ਦਾ ਇੱਕ ਪ੍ਰੈਕਟੀਕਲ ਸਾਡਾ ਹੈਗਾ ਕਿ ਮੰਦਿਰ ਵਿੱਚ ਅਸੀਂ ਬਣਾਉਂਦੇ ਹਾਂ, ਇੱਥੇ ਆ ਕੇ ਲਿਆ ਕੇ ਵਰਤਾਉਂਦੇ ਹਾਂ ਤੇ ਬੜੀ ਖੁਸ਼ੀ ਨਾਲ ਸਾਨੂੰ ਸਾਡਾ ਇੱਕ ਪਰਿਵਾਰ, ਸਾਂਝਾ ਪਰਿਵਾਰ ਹੈ ਜੀ ਸਾਡਾ।
ਤੇ ਤੁਹਾਨੂੰ ਕਿੰਨੀ ਦੇਰ ਹੋ ਗਈ ਹੈ ਇਸ ਸੰਸਥਾ ਨਾਲ ਜੁੜੇ?
ਸੰਸਥਾ ਦੇ ਵਿੱਚ ਪਿਛਲੇ 2 ਸਾਲ ਤੋਂ ਤਾਂ ਮੈਂ ਲਗਾਤਾਰ ਜੁੜਿਆ ਜੀ। ਪਹਿਲਾਂ ਮੈਂ ਇੱਥੇ EMPLOYEE ਸੀ ਤੋਂ ਟਾਈਮ ਤੇ ਮੁਤਾਬਕ ਆਉਂਦੇ ਸੀ।
ਠੀਕ ਹੈ, ਤੇ ਕੋਈ ਆਮ ਮੈਸੇਜ ਦੇਣਾ ਚਾਹੁੰਦੇ ਹੋ ਪਬਲਿਕ ਨੂੰ?
ਹਾਂਜੀ, ਅਸੀਂ ਉਹਦਾ ਵੀ ਜੀ ਸਾਰੇ ਅਸੀਂ ਏਕ ਪਿਤਾ ਏਕਸ ਕੇ ਹਮ ਬਾਰਿਕ ਹਾਂ ਜੀ, ਤੋਂ ਸਾਨੂੰ ਸਾਰਿਆਂ ਨੂੰ ਇੱਕ ਦੂਜੇ ਦੀ ਦੁੱਖ ਸੁੱਖ ਦੀ ਸਾਂਝ ਹੈ। ਇਹੀ ਭਾਈਚਾਰਾ ਸਾਡਾ ਤੇ ਇਹੀ ਸਾਡੇ ਵੱਡਿਆਂ ਦੀ ਸਿੱਖਿਆਵਾਂ ਵੀ ਆ, ਜਿਨ੍ਹਾਂ ਸਾਨੂੰ ਮਿਲ ਕੇ ਅਸੀਂ ਖੁਸ਼ੀ ਹਾਸਲ ਕਰਦੇ ਹਾਂ ਔਰ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਸੰਦੇਸ਼ ਦਿੰਦੇ ਹਾਂ ਵੀ ਇੱਦਾਂ ਅਸੀਂ ਮਿਲ ਕੇ ਇਕਜੁੱਟ ਹੋ ਕੇ ਜਦੋਂ ਅਸੀਂ ਅੱਗੇ ਵਧਾਂਗੇ ਤਾਂ ਸੰਸਾਰ ਵੀ ਸਾਡੀ ਸੋਭਾ ਕਰੇਗਾ ਜੀ।
ਤੇ ਇਹ ਮੰਦਿਰ ਹੈ ਕਿੱਥੇ ਜਿੱਥੇ ਲੰਗਰ ਤਿਆਰ ਹੁੰਦਾ?
ਇਹ ਰੇਲ ਕੋਚ ਫੈਕਟਰੀ ਬਿਲਕੁਲ ਗੇਟ ਦੇ ਸਾਹਮਣੇ ਮੰਦਿਰ ਹੈ ਜੀ, ਔਰ ਇਹ ਜਦੋਂ ਤੋਂ ਆਰਸੀਐਫ ਬਣਿਆ ਸ਼ੁਰੂ ਤੋਂ ਲੈ ਕੇ ਮੰਦਰ ਚੱਲ ਰਿਹਾ ਨਾਲ ਨਾਲ, ਤੋਂ ਉਦੋਂ ਤੋਂ ਲੈ ਕੇ ਸੇਵਾਵਾਂ ਵੀ ਚੱਲ ਰਹੀਆਂ। ਸੇਵਾ ਸਾਡੀ ਲਗਭਗ 15-16 ਤੋਂ ਆਰੰਭ ਹੋਈ ਹੈ ਜੀ, ਤੋਂ ਪਹਿਲਾਂ ਤੋਂ ਚੱਲਦਾ ਸੀ, ਪਰ ਜੋ ਐਫੀਸ਼ੀਐਂਟਲੀ ਅਸੀਂ ਜਿਹੜਾ ਵਾ ਉਹ ਕੀ ਕਰਨਾ ਚੱਲ ਰਿਹਾ, 16 ਤੋਂ ਲਗਾਤਾਰ ਚੱਲ ਰਿਹਾ ਜੀ।
ਮੇਰਾ ਨਾਮ ਜਨਕ ਰਾਜ ਹੈਗਾ ਜੀ।
ਠੀਕ ਹੈ।
ਮੈਂ ਰਿਟਾਇਰਡ ਹੈਗਾ ਆਰਸੀਐਫ ਤੋਂ। ਮੈਨੂੰ 16 ਸਾਲ ਹੋ ਗਏ ਰਿਟਾਇਰਡ ਹੋਏ।
ਠੀਕ ਹੈ। ਇੱਥੇ ਕਾਫੀ ਜਿਹੜੇ ਤੁਹਾਡੀ ਟੀਮ ਦੇ ਜਿਹੜੇ ਮੈਂਬਰ ਆ, ਇਹ ਕਾਫੀ ਜਿਹੜੇ ਰਿਟਾਇਰ ਆ ਜੀ, ਇਹ ਰੇਲਵੇ ਤੋਂ ਹੋਏ ਹੋਏ?
ਹਾਂਜੀ, ਰੇਲਵੇ ਤੋਂ ਰਿਟਾਇਰਡ ਹੋਏ ਨੇ, ਕੁਝ ਦੂਸਰੇ ਵੀ ਹੈਗੇ ਨੇ।
ਠੀਕ ਹੈ। ਤੇ ਇਹ ਕਿਸ ਤਰ੍ਹਾਂ ਪਲਾਨ ਆਇਆ ਕਿ ਜਿਹੜਾ ਵਾ ਗਰੀਬਾਂ ਨੂੰ ਜਿਹੜਾ ਵਾ ਉੱਥੇ CivilHospital 'ਚ ਰੋਟੀ ਪਹੁੰਚਾਈ ਜਾਵੇ ਤੇ ਖਵਾਈ ਜਾਵੇ, ਕਿਸ ਤਰ੍ਹਾਂ ਪਲਾਨ ਬਣਿਆ ਤੁਹਾਡਾ?
ਇਹ ਦੇਖੋ, ਹਿਸਟਰੀ ਤਾਂ ਬੜੀ ਲੰਬੀ ਹੈਗੀ ਹੈ, ਦੱਸਣਾ ਵੀ ਜ਼ਰੂਰੀ ਹੈ ਕਿ ਸਾਡਾ ਇੱਕ ਮੈਂਬਰ ਐਸਾ ਦਾ ਹੈਗਾ ਜਿਹਨੂੰ ਬੜਾ ਹੀ ਪਰੇਸ਼ਾਨ ਸੀ, ਯਾਨੀ ਕਿ ਉਹਦੀ ਇੱਕ ਔਲਾਦ ਸੀਗੀ, ਲੜਕਾ ਸੀ, ਬੜਾ ਸੀਗਾ, ਮਾਲਕ ਨੇ ਉਹਨੂੰ ਆਪਣੇ ਆਪ ਖਿੱਚ ਲਿਆ ਪਿੱਛੇ, ਠੀਕ ਹੈ। ਉਹਦੀ ਬੇਸ ਤੇ ਅਸੀਂ ਇਹ ਲੰਗਰ ਲਾਉਂਦੇ ਹਾਂ, ਠੀਕ ਹੈ ਜੀ। ਤੇ ਅੱਜ ਉਹ ਪਰਮਾਤਮਾ ਨੇ ਉਹਨੂੰ ਬਹੁਤ ਕੁਝ ਦਿੱਤਾ ਹੈਗਾ ਤੇ ਉਸ ਮਾਲਕ ਦੀ ਦੇਣ ਨਾਲ ਇਹਨੂੰ ਫਿਰ ਦੁਬਾਰਾ ਜਿਹੜਾ ਲੜਕਾ ਦਿੱਤਾ ਹੈਗਾ। ਅਸੀਂ ਉਸ ਚੀਜ਼ ਨਾਲ ਬੜੇ ਖੁਸ਼ ਹੈਗੇ ਹਾਂ, ਠੀਕ ਹੈ। ਜਿਸ ਨੇ ਲੰਗਰ ਚਲਾਇਆ ਨਾ, ਅਸੀਂ ਕਹਿੰਦੇ ਕਿ ਉਹਦੀ ਉਮਰ ਹੋਰ ਦੁੱਗਣੀ ਤੋਂ ਦੁੱਗਣੀ ਪਰਮਾਤਮਾ ਉਹਦੀ ਲੰਬੀ ਕਰੇ ਤੇ ਗਰੀਬਾਂ ਦੀ ਸੇਵਾ ਕਰਦਾ ਰਹੇ।
ਇਹ ਇੰਨੀ ਦੇਰ ਦਾ ਤੁਸੀਂ ਲੰਗਰ ਸਟਾਰਟ ਕੀਤਾ ਵਾ ਜਿਹੜਾ, ਕਿਹੜੇ ਜਨਵਰੀ, ਕਿਹੜੇ ਤਰੀਕ?
1 ਜਨਵਰੀ 16 ਤੋਂ ਕੀਤਾ ਸੀ।
16।
16
ਤੇ ਇਹ ਜਿਹੜਾ ਸਾਰਾ ਖਰਚ ਕਿਸ ਤਰ੍ਹਾਂ ਚੱਕਦੇ ਹੋ ਤੁਸੀਂ, ਕਿਉਂਕਿ ਖਰਚ ਵੀ ਆ ਜਾਂਦਾ ਹੋਣਾ ਵਾ?
ਇਹ ਪਹਿਲੇ ਜਿਹੜਾ ਖਰਚ ਸੀ ਸਿਰਫ ਉਸ ਲੜਕੇ ਨੇ ਚੁੱਕਿਆ ਕਿ ਜਿਹਦਾ ਹੀ ਇਹ ਪਰਿਵਾਰ ਦੇ ਨਾਲ ਸੰਬੰਧ ਸੀ। ਬਾਕੀ ਫਿਰ ਲੋਕਾਂ ਦੇ ਸਹਿਯੋਗ ਨਾਲ ਬਹੁਤ ਕੁਛ ਆ ਰਿਹਾ। ਅਸੀਂ ਕਹਿੰਦੇ ਕਿ ਇਸੇ ਤਰ੍ਹਾਂ ਸਹਿਯੋਗ ਨਾਲ ਆਉਂਦਾ ਰਹੇ ਤੇ ਸਾਡੀ ਸੇਵਾ ਜਿਹੜੀ ਆ ਗਰੀਬਾਂ ਨੂੰ ਜਾਂਦੀ ਰਹੇ। ਤੇ ਉਸ ਲੜਕੇ ਨੇ ਨਾ ਮਰੀਜ਼ਾਂ ਦੀ ਸੇਵਾ ਵੀ ਕੀਤੀ ਹੈ, ਘਰ ਜਾ ਕੇ ਵੀ ਕੀਤੀ ਹੈ ਤੇ ਲੜਕੀਆਂ ਦੇ ਵਿਆਹ ਵੀ ਕੀਤੇ ਉਸ ਲੜਕੇ ਨੇ। ਅਸੀਂ ਉਸ ਲੜਕੇ ਨਾਲ ਇੰਨੇ ਤੋਂ ਖੁਸ਼ ਹੈਗੇ ਆ ਕਿ ਜਿਹੜਾ ਪਰਮਾਤਮਾ ਉਹਨੂੰ ਸਭ ਕੁਝ ਦੇਵੇ ਤੇ ਸਾਡੀ ਦੁਆਵਾਂ ਉਹਦੇ ਨਾਲ ਰਹੇ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਸਰ ਰਾਜਕੁਮਾਰ ਹੈ ਜੀ।
ਠੀਕ ਹੈ, ਇਹ ਕੀ ਕੰਮ ਕਰਦੇ ਹੋ?
ਮੈਂ ਰੇਲਵੇ ਤੋਂ ਰਿਟਾਇਰ ਹਾਂ ਜੀ। ਜਨਵਰੀ 2023 ਚ ਰਿਟਾਇਰ ਹੋਇਆ ਸੀ।
ਇਹ ਜਿਹੜਾ ਤੁਸੀਂ ਕੰਮ ਕਰਦੇ ਹੋ, ਜਿਹੜਾ ਵਾ ਸਿਵਲ ਹਸਪੀਟਲ ਦੇ ਵਿੱਚ ਖਾਣਾ ਜਿਹੜਾ ਖਿਲਾਉਂਦੇ ਹੋ, ਗਰੀਬਾਂ ਨੂੰ, ਤੇ ਇਹ ਕਿਸ ਤਰ੍ਹਾਂ ਸ਼ੁਰੂ ਕੀਤਾ, ਕਦੋਂ ਤੁਸੀਂ ਇਹ ਸ਼ੁਰੂ ਕੀਤਾ ਸੀਗਾ?
ਹਾਂਜੀ, ਇਹ ਜਨਵਰੀ 2016 ਤੋਂ ਅਸੀਂ ਸ਼ੁਰੂ ਕੀਤਾ ਸੀ ਤੇ ਜਿਹੜਾ ਅੱਜ ਦੇ ਦਿਨ ਤੱਕ ਚੱਲ ਰਿਹਾ ਵਾ। ਤੇ ਅਸੀਂ ਹਫਤੇ 'ਚ 2 ਦਿਨ ਬਣਾਉਂਦੇ ਆ, ਮੰਗਲਵਾਰ ਤੇ ਸ਼ੁੱਕਰਵਾਰ ਬਣਾਉਂਦੇ ਆ। ਇੱਥੇ ਬਣਾ ਕੇ ਤੇ ਆਪਣਾ ਸਿਵਲ ਹਸਪੀਟਲ ਅਸੀਂ ਲੈ ਕੇ ਜਾਂਦੇ ਆ ਤੇ ਉੱਥੇ ਪੇਸ਼ੈਂਟਾਂ ਨੂੰ ਅਸੀਂ ਦਿੰਦੇ ਆ।
ਤੇ ਇਹ ਕਿੰਨੇ ਕੁ ਜਣਿਆਂ ਦੀ ਤੁਹਾਡੀ ਟੀਮ ਆ ਇਹ?
ਸਾਡੇ ਟੀਮ ਵਿੱਚ ਘੱਟੋ ਘੱਟ 150 ਮੈਂਬਰ ਹੈ ਜੀ। ਤੇ ਇਸ ਟੀਮ ਦੇ ਵਿੱਚ ਲੰਗਰ ਜਿਹੜੇ ਵਿੱਚ ਸਾਰੇ ਬੰਦੇ ਤਾਂ ਨਹੀਂ ਆਉਂਦੇ ਹੈਗੇ, ਉਹਦੇ ਵਿੱਚ 15 ਜਾਂ 20 ਬੰਦੇ ਆ ਜਾਂਦੇ ਆ, ਜਿਹਦੇ ਨਾਲ ਅਸੀਂ ਲੰਗਰ ਪ੍ਰਿਪੇਅਰ ਕਰਦੇ ਆ, ਆਪਣੇ ਆਪ ਪ੍ਰਿਪੇਅਰ ਕਰਦੇ ਆ ਤੇ ਆਪੇ ਆਪ ਹੀ ਵੰਡ ਕੇ ਆਉਂਦੇ ਆ ਉੱਥੇ।
ਇਹ ਲੰਗਰ ਜਿਹੜਾ ਤੁਸੀਂ ਆਪ ਬਣਾਉਂਦੇ ਹੋ ਜਾਂ ਬਾਹਰੋਂ ਕਿਸੇ ਢਾਬੇ ਤੋਂ?
ਇਹ ਸਾਡਾ ਜੀ ਟੀਮ ਵਰਕ ਹੈਗਾ। ਅਸੀਂ ਆਪ ਹੀ ਖੁਦ ਬਣਾਉਂਦੇ ਆ, ਆਪ ਹੀ ਸਾਰਾ ਮਟੀਰੀਅਲ ਲੈ ਕੇ ਆਉਂਦੇ ਆ ਬਾਜ਼ਾਰ ਦੇ ਵਿੱਚੋਂ। ਜੋ ਸਾਨੂੰ ਵਧੀਆ ਮਟੀਰੀਅਲ ਲੱਗਦਾ ਵਾ, ਉਹ ਅਸੀਂ ਲੈ ਕੇ ਆਉਂਦੇ ਆ। ਜਿਵੇਂ ਸਬਜ਼ੀਆਂ ਬਣਾਉਂਦੇ ਆ, ਦਾਲਾਂ ਬਣਾਉਂਦੇ ਆ, ਦਲੀਆ, ਖਿਚੜੀ, ਦੁੱਧ ਤੇ ਚਾਹ, ਇਹ ਸਾਰਾ ਅਸੀਂ ਜਿਹੜਾ ਲੰਗਰ ਵਿੱਚ ਬਣਾ ਕੇ ਅਸੀਂ ਲੈ ਕੇ ਜਾਂਦੇ ਆ ਉਹਨਾਂ ਨੂੰ।
ਦੁੱਧ,
ਤੇ ਕਿੰਨੇ ਕੁ ਬੰਦਿਆਂ ਦਾ ਜਿਹੜਾ ਇਹ ਲੰਗਰ ਹੁੰਦਾ?
ਇਹ ਘੱਟੋ ਘੱਟ 150 ਬੰਦੇ ਦਾ ਲੰਗਰ ਅਸੀਂ ਲੈ ਕੇ ਜਾਂਦੇ ਆ ਜੀ।
150 ਦਾ। ਇਹ ਰੋਜ਼ਾਨਾ ਤੁਸੀਂ ਲੈ ਕੇ ਜਾਂਦੇ ਹੋ ਕਿ ਦਿਨ ਰੱਖੇ ਹੋਏ ਆ?
ਦਿਨ ਦੋ ਰੱਖੇ ਹੋਏ ਜੀ, ਮੰਗਲਵਾਰ ਤੇ ਸ਼ੁੱਕਰਵਾਰ ਅਸੀਂ ਲੈ ਕੇ ਜਾਂਦੇ ਆ, 2 ਦਿਨ ਹੀ ਲੈ ਕੇ ਜਾਂਦੇ ਆ।
ਸੋਮਪ੍ਰੀਤ ਸਿੰਘ ਰਾਜੂ।
ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਮੋਗੇ ਤੋਂ ਭਾਜੀ ਬਿਲੋਂਗ ਕਰਦਾ।
ਠੀਕ ਹੈ, ਤੇ ਕਪੂਰਥਲੇ ਇੱਥੇ ਕਿੱਥੇ ਰਹਿੰਦੇ ਹੋ?
ਮੈਂ ਭਾਜੀ ਰੇਲ ਕੋਚ ਫੈਕਟਰੀ ਜੌਬ ਕਰਦਾ ਜੀ ਆਰਸੀਐਫ ਦੇ ਵਿੱਚ।
ਜੀ, ਤੇ ਇੱਕ ਤਾਂ ਤੁਸੀਂ ਉਪਰਾਲਾ ਸ਼ੁਰੂ ਕੀਤਾ ਵਾ, ਇਹ ਕੀ ਉਪਰਾਲਾ ਵਾ?
ਭਾਜੀ ਇਹ ਨਾ ਅਸੀਂ ਇੱਕ ਲੰਗਰ ਸੇਵਾ ਸ਼ੁਰੂ ਕੀਤੀ ਸੀਗੀ 1 ਜਨਵਰੀ 2016 ਨੂੰ ਲੰਗਰ ਸ਼ੁਰੂ ਕੀਤਾ ਸੀ ਮਰੀਜ਼ਾਂ ਵਾਸਤੇ ਇੱਥੇ। ਇਹ CivilHospital Kapurthala ਮਰੀਜ਼ਾਂ ਵਾਸਤੇ ਲੰਗਰ ਲੱਗਦਾ ਜੀ ਇੱਥੇ।
ਜੀ।
ਤੇ ਇਹ ਲਗਾਤਾਰ ਹੀ ਹਰ ਮੰਗਲਵਾਰ ਤੇ ਸ਼ੁੱਕਰਵਾਰ ਰਾਤ ਦਾ ਖਾਣਾ ਅਸੀਂ ਬਣਾ ਕੇ ਲੈ ਕੇ ਆਉਂਦੇ ਹਾਂ ਜੀ।
ਤੇ ਜਿਸ ਤਰ੍ਹਾਂ ਇਹ ਤੁਸੀਂ ਸ਼ਾਮ ਨੂੰ ਖਿਲਾਉਂਦੇ ਹੋ ਲੰਗਰ?
ਹਾਂਜੀ ਭਾਜੀ, 3 ਕੁ ਵਜੇ ਸਾਡੇ ਨਾਲ ਦੇ ਬੰਦੇ ਜਿਹੜੇ ਰਿਟਾਇਰ ਪਰਸਨ ਆ ਜਾਂ ਜਿਹਨਾਂ ਦੀ ਡਿਊਟੀ ਨਾਈਟ ਹੁੰਦੀ ਆ ਜੀ, ਉਹ ਖਾਣਾ ਬਣਾਉਂਦੇ ਆ ਇੱਥੇ। ਅਸੀਂ ਫਿਰ ਡਿਊਟੀ ਆਫ ਕਰਨ ਤੋਂ ਬਾਅਦ ਇੱਥੇ 5:15 ਤੋਂ ਬਾਅਦ ਇੱਥੇ ਵੰਡਣ ਆਉਂਦੇ ਹਾਂ ਜੀ ਲੰਗਰ ਇੱਥੇ ਬਣਾ ਕੇ ਆ।
ਠੀਕ ਹੈ, ਕਹਿਣ ਦਾ ਮਤਲਬ ਪਹਿਲੇ ਡਿਊਟੀ ਦਿੰਦੇ ਹੋ ਆਪਣੀ ਉੱਥੇ ਸਰਕਾਰੀ ਤੇ ਉਸ ਤੋਂ ਬਾਅਦ ਇੱਥੇ ਜਦੋਂ
ਬਿਲਕੁਲ ਜੀ, ਬਿਲਕੁਲ ਬਿਲਕੁਲ। ਜੋ ਹਰ ਵਾਰ ਟਾਈਮ ਬਚਦਾ ਮਗਰੋਂ ਫਿਰ ਅਸੀਂ ਇਹ ਲੰਗਰ ਦੀ ਸੇਵਾ ਸ਼ੁਰੂ ਕੀਤੀ ਹੈ ਜੀ, ਸਮਾਜ ਸੇਵਾ।
ਠੀਕ ਹੈ, ਤੇ ਇਹ ਕਿੰਨੇ ਕੁ ਜਾਣੇ ਆ ਤੁਹਾਡੇ ਨਾਲ ਜੁੜੇ ਹੋਏ?
ਸਾਡੇ ਕੋਲੇ ਭਾਜੀ ਇਸ ਟਾਈਮ 150 ਮਤਲਬ ਸਾਡੇ ਮੈਂਬਰ ਆ ਜੀ ਸਾਡੇ ਇਸ ਗਰੁੱਪ ਦੇ।
ਠੀਕ ਹੈ, ਇਹ ਸਾਰੇ ਰੇਲ ਕੋਚ ਫੈਕਟਰੀ ਨਾਲ ਜਿਹੜੇ ਕੰਮ ਕਰਦੇ ਆ ਸਰਕਾਰੀ, ਉਹਨਾਂ ਨਾਲ ਜੁੜੇ ਆ?
ਤੇ ਕੁਛ ਸਾਡੇ EMPLOYEES ਨੇ ਜੀ, ਕੁਛ ਨਾਲ ਦੇ ਪਿੰਡੋਂ ਸਾਡੇ ਯਾਰ ਦੋਸਤ ਆ, ਕੁਛ ਪੁਲਿਸ ਮੁਲਾਜ਼ਮ ਨੇ, ਇੱਦਾਂ ਆ। ਇੱਕ ਟੀਮ ਵਰਕ ਆ ਸਾਡਾ ਜੀ ਇਹ।
ਠੀਕ ਹੈ, ਤੇ ਇਹ ਕਿਸ ਤਰ੍ਹਾਂ ਤੁਹਾਡੇ ਦਿਮਾਗ 'ਚ ਆਇਆ ਕਿ ਸਰਕਾਰੀ ਹੋਸਪਿਟਲ ਦੇ ਵਿੱਚ ਗਰੀਬਾਂ ਦੀ ਮਦਦ ਕੀਤੀ ਜਾਵੇ, ਕਿ ਲੰਗਰ ਜਿਹੜਾ ਉਹ ਸ਼ੁਰੂ ਕੀਤਾ ਜਾਵੇ?
ਭਾਜੀ ਬਹੁਤ ਲੰਮੀ ਹੈਗੀ ਸਟੋਰੀ, ਪਰ ਮੈਂ ਤੁਹਾਨੂੰ ਛੋਟੇ ਸ਼ਬਦ ਦੱਸਣ ਲੱਗਾ। ਮੇਰਾ ਬੇਟਾ ਸੀਗਾ ਜੀ ਜਿਹੜਾ 2015 ਦੇ ਵਿੱਚ ਜਿਹੜਾ ਰਿਹਾ ਨਹੀਂ ਇੱਥੇ ਸਾਡੇ ਕੋਲੇ, ਰੱਬ ਨੂੰ ਪਿਆਰਾ ਹੋ ਗਿਆ। ਅਸੀਂ 1.5 ਕੁ ਸਾਲ ਨਾ ਟ੍ਰੀਟਮੈਂਟ ਕਰਵਾਇਆ ਬੱਚੇ ਦਾ ਫੋਰਟੀ ਦੇ ਵਿੱਚ। ਉਹ ਬੜੇ ਧੱਕੇ ਖਾਧੇ ਅਸੀਂ, ਰੋਟੀ ਵੀ ਮੁੱਲ ਖਾਣੀ, ਚਾਹ ਵੀ ਮੁੱਲ ਪੀਣੀ, ਅਸੀਂ ਇਲਾਜ ਦੇ ਮੁੱਲ ਪਰ ਹੋਣਾ ਹੀ ਹੁੰਦਾ ਹਨਾ ਜੀ। ਤੇ ਉਹ ਜਦੋਂ ਮੇਰਾ ਬੇਟਾ ਨਹੀਂ ਰਿਹਾ ਤਾਂ ਅਸੀਂ ਬੜੇ ਮਤਲਬ ਮੈਂਟਲੀ ਅਪਸੈਟ ਹੋ ਗਏ, ਮੈਂ ਤੇ ਮੇਰੀ ਵਾਈਫ। ਫਿਰ ਉਦੋਂ ਸਾਡੇ ਮਨ 'ਚ ਆਇਆ ਵੀ ਆਪਾਂ ਲੰਗਰ ਸ਼ੁਰੂ ਕਰੀਏ। ਅਸੀਂ ਹੌਲੀ ਹੌਲੀ ਸਾਡੀ ਟੀਮ ਬਣ ਗਈ, ਯਾਰ ਦੋਸਤ ਇਕੱਠੇ ਹੋ ਗਏ, ਅਸੀਂ ਆਪਣੇ ਕੋਲੋਂ ਕਹਿਣ।
ਕਹਿਣ ਦਾ ਮਤਲਬ ਜਿਸ ਤਰ੍ਹਾਂ ਬੇਟਾ ਤੁਹਾਡਾ ਐਡਮਿਟ ਰਿਹਾ ਹੋਸਪਿਟਲ ਦੇ ਵਿੱਚ, ਕਿ ਉਹਨੂੰ ਦੇਖ ਕੇ ਤੁਸੀਂ ਸ਼ੁਰੂ ਕੀਤਾ ਕਿ ਇੱਥੇ ਜੇ ਆਪਾਂ ਹੋਸਪਿਟਲ ਦੇ ਵਿੱਚ ਤੁਸੀਂ ਰਹਿ ਰਹੇ ਹੋ, ਕੋਈ ਮਰੀਜ਼ ਤੁਹਾਡਾ ਰਹਿ ਰਿਹਾ ਵਾ ਤੇ ਉਹ ਬਾਹਰੋਂ ਉਹਨੂੰ ਖਾਣਾ ਪੈਂਦਾ ਸੀ ਪੈਸੇ ਦੇ ਕੇ।
ਹਾਂਜੀ ਭਾਜੀ, ਅਸੀਂ ਨਾ ਜਦੋਂ ਬੇਟੇ ਦੀ ਡੈਥ ਹੋ ਗਈ ਨਾ, ਉਦੋਂ ਬਾਅਦ ਚ ਮੇਰੇ ਮਨ 'ਚ ਵਿਚਾਰ ਆਇਆ ਸੀਗਾ ਜੀ ਵੀ ਆਪਾਂ ਵੀ ਸਮਾਜ ਸੇਵਾ ਕਰੀਏ, ਕਿਉਂਕਿ ਆਪਣੇ ਨਾਲ ਇਹੀ ਚੀਜ਼ ਜਾਣੀ ਹੈ ਜੀ, ਹਨਾ ਜੀ। ਫਿਰ ਉਦੋਂ ਅਸੀਂ ਇਹ ਸੇਵਾ ਸ਼ੁਰੂ ਕੀਤੀ ਸਾਰੇ ਇਕੱਠੇ ਹੋ ਕੇ ਜੀ। ਫਿਰ ਜਿੰਨਾ ਕੁ ਸਾਨੂੰ ਟਾਈਮ ਬਚਦਾ ਡਿਊਟੀ ਤੋਂ ਬਾਅਦ ਆਪਣੀ ਫੈਮਿਲੀ ਦਾ ਟਾਈਮ ਦੇ ਕੇ ਫਿਰ ਅਸੀਂ ਸੇਵਾ ਸ਼ੁਰੂ ਕੀਤੀ ਜੀ।
ਠੀਕ ਹੈ, ਇਹ ਸੇਵਾ ਕਿੰਨੇ ਦਿਨ ਚੱਲਦੀ ਹੈ?
ਇਹ ਭਾਜੀ ਮੰਗਲਵਾਰ ਤੇ ਸ਼ੁੱਕਰਵਾਰ, 2 ਦਿਨ ਹਫ਼ਤੇ 'ਚ।
ਮੰਗਲਵਾਰ। ਤੇ ਇਹ ਇਸ ਤਰ੍ਹਾਂ ਹੀ ਬਿਠਾ ਕੇ ਖਿਲਾਉਂਦੇ ਹੋ?
ਹਾਂਜੀ ਭਾਜੀ, ਇੱਥੇ ਦੇਖੋ ਤੁਹਾਡੇ ਸਾਹਮਣੇ ਜਿਹੜੇ ਮਰੀਜ਼ਾਂ ਦੇ ਨਾਲ ਦੇ ਅਟੈਂਡੈਂਟ ਹੁੰਦੇ ਜੀ, ਉਹ ਬੈਠ ਕੇ ਛਕਦੇ ਆ, ਮਰੀਜ਼ ਨੂੰ ਬੈਠਣ ਨੂੰ ਮਿਲਦਾ ਜੀ ਦਲੀਆ, ਦਾਲ, ਫੁਲਕਾ ਨਾਲ ਫਰੂਟ ਨਾਲ ਚਾਹ।
ਠੀਕ ਹੈ, ਤੇ ਮੰਗਲਵਾਰ ਤੇ ਸ਼ੁੱਕਰਵਾਰ ਬਦਲ ਬਦਲ ਕੇ ਜਿਹੜੀਆਂ ਆਈਟਮਾਂ ਇਹ
ਹਾਂਜੀ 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 ਹਾਂਜੀ। ਜੇ ਸਬਜ਼ੀ ਦਾ ਮੌਸਮ ਉਹ ਬਣਾਉਣੀ ਸਬਜ਼ੀ, ਕਈ ਵਾਰੀ ਕੜ੍ਹੀ ਚਾਵਲ ਬਣਦੇ ਆ, ਜਿਵੇਂ ਜੋ ਲੋਕਾਂ ਦੀ ਡਿਮਾਂਡ ਹੁੰਦੀ ਜੀ ਉਹ ਬਣਾ ਕੇ ਲੈ ਕੇ ਆਉਂਦੇ ਆਪਾਂ।
ਠੀਕ, ਤੇ ਆਖਰ 'ਚ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਆਮ ਲੋਕਾਂ ਨੂੰ?
ਭਾਜੀ ਮੈਸੇਜ ਇਹੀ ਆ ਵੀ ਸਭ ਤੋਂ ਵੱਡੀ ਸੇਵਾ ਇਹੀ ਹੈ ਮਨੁੱਖਤਾ ਦੀ ਸੇਵਾ। ਜਿਹੜੇ ਆਪਾਂ ਦੇਖਦੇ ਹਾਂ ਵੀ ਪਿੰਡਾਂ ਦੇ ਵਿੱਚ ਕਬੱਡੀ ਕੱਪ ਹੋ ਰਹੇ ਆ ਜਾਂ ਮੇਲੇ ਹੋ ਰਹੇ ਆ, ਇੱਕ ਉਹਨਾਂ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਮੇਲਾ ਘੱਟ ਕਰਾ ਲਓ ਇੱਕ, ਪਰ ਲੋੜਵੰਦਾਂ ਦੀ ਬਾਂਹ ਫੜਿਆ ਕਰੋ। ਕਬੱਡੀ ਕੱਪ 'ਚ ਕਰਾਉਂਦੇ ਆ 10-12 ਲੱਖ ਰੁਪਏ ਲਾਉਂਦੇ ਆਪਾਂ, ਉਹ ਤੇ 2-3 ਲੱਖ ਰੁਪਏ ਘਟਾ ਕੇ ਲਾ ਲਓ, ਪਰ ਕਿਸੇ ਲੋੜਵੰਦ ਪਰਿਵਾਰ ਦੀ ਬਾਂਹ ਫੜੋ, ਕਿਸੇ ਬੱਚੇ ਦਾ ਇਲਾਜ ਕਰਵਾ ਦਿਓ, ਕਿਸੇ ਬੱਚੇ ਨੂੰ ਪੜ੍ਹਾ ਦਿਓ। ਸਭ ਤੋਂ ਵੱਡੀ ਭਾਈ ਸੇਵਾ ਇਹੀ ਹੈ ਮੇਰੇ ਖਿਆਲ 'ਚ।
ਠੀਕ, ਉਹ ਮਤਲਬ ਤੁਹਾਡੇ ਵੱਲੋਂ ਜਿਹੜੀ ਸੇਵਾ ਸ਼ੁਰੂ ਕੀਤੀ ਗਈ ਹੈ ਤੁਹਾਡੀ ਟੀਮ ਵੱਲੋਂ, ਤੁਹਾਡੀ ਸਭ ਤੋਂ ਵੱਡੀ ਸੇਵਾ ਇਹੀ ਹੈ ਕਿ ਮਰੀਜ਼ਾਂ ਨੂੰ ਇੱਥੇ ਖਾਣਾ ਖਿਲਾਉਣਾ।
ਬਿਲਕੁਲ ਭਾਜੀ, ਖਾਣਾ ਖਿਲਾਉਣਾ। ਹਾਂਜੀ ਭਾਜੀ, ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਭਾਜੀ ਇਹੀ ਹੈ ਭਾਜੀ।
ਤੇ ਇਹ ਇਸ ਤਰ੍ਹਾਂ ਹੀ ਚੱਲਦੀ ਰਹੇਗੀ?
ਬਿਲਕੁਲ, ਜਦ ਤੱਕ ਸਾਡੇ ਸਾਹ ਹੈਗੇ ਆ ਜੀ ਜਾਂ ਰੱਬ ਨੇ ਸਾਨੂੰ ਜਿੰਨੇ ਕੁ ਸਵਾਸ ਬਖਸ਼ਿਆ ਜੀ, ਆਪਾਂ ਨਿਰੰਤਰ ਸੇਵਾ ਕਰੀ ਜਾਣੀ ਇਸ ਤਰ੍ਹਾਂ ਜੀ।
ਮੇਰਾ ਨਾਮ ਸਤਪਾਲ ਹੈ ਜੀ।
ਇਹ ਤੁਸੀਂ ਕਰਦੇ ਹੋ?
ਮੈਂ RCF Kapurthala ਤੋਂ ਰਿਟਾਇਰ ਹੋਇਆ ਜੀ ਰੇਲਵੇ ਚੋਂ।
ਤੇ ਜਿਹੜੀ ਤੁਹਾਡੀ ਟੀਮ ਦੇ ਮੈਂਬਰ ਹੈ, ਇਹ ਜ਼ਿਆਦਾਤਰ RCF ਦੇ ਵਿੱਚੋਂ ਰਿਟਾਇਰ ਹੋਏ ਹੋਏ ਆ?
ਹਾਂਜੀ, ਸਾਰੇ ਤਕਰੀਬਨ ਤਕਰੀਬਨ ਸਾਰੇ ਰਿਟਾਇਰਮੈਂਟ ਹੀ ਵਾਲੇ।
ਰਿਟਾਇਰਮੈਂਟ ਤੋਂ ਬਾਅਦ ਭਲੇ ਦਾ ਜਿਹੜਾ ਕੰਮ ਕਰਦੇ ਹੋ ਤੁਸੀਂ, ਸਿਵਲ ਹਸਪੀਟਲ ਦੇ ਵਿੱਚ ਜਿਹੜੇ ਹੈ, ਗਰੀਬ ਜਿਹੜੇ ਲੋਕ ਉੱਥੇ, ਉਹਨਾਂ ਨੂੰ ਤੁਸੀਂ ਰੋਟੀ ਖਵਾਉਂਦੇ ਹੋ?
ਹਾਂਜੀ, ਉਹਨਾਂ ਵਾਸਤੇ ਅਸੀਂ ਇੱਥੋਂ ਮੰਗਲਵਾਰ ਤੇ ਸ਼ੁੱਕਰਵਾਰ ਲੰਗਰ ਤਿਆਰ ਆਪ ਕਰਕੇ ਤੇ ਅਸੀਂ ਉੱਥੇ ਲੈ ਕੇ ਜਾਂਦੇ ਹਾਂ।
ਤੇ ਜੇ ਮੰਗਲਵਾਰ ਤੇ ਸ਼ੁੱਕਰਵਾਰ ਇਹ ਕਿਹੜੀ ਕਿਹੜੀ ਚੀਜ਼ ਜਿਹੜੀ ਹੈ ਬਣਾਉਂਦੇ ਹੋ ਤੁਸੀਂ, ਜਿਹੜੀ ਉਹ ਲੈ ਕੇ ਜਾਂਦੇ ਹੋ?
ਅਸੀਂ ਮੰਗਲਵਾਰ ਸ਼ੁੱਕਰਵਾਰ ਤਕਰੀਬਨ ਅਲੱਗ-ਅਲੱਗ ਦਲੀਆ, ਖਿਚੜੀ ਜਾਂ ਖੀਰ ਵਗੈਰਾ ਵੀ ਲੈ ਕੇ ਜਾਂਦੇ ਹਾਂ। ਕਈ ਵਾਰੀ ਕੜਾਹ ਬਣਦਾ ਜਾਂ ਅਲੱਗ-ਅਲੱਗ ਸਬਜ਼ੀਆਂ ਬਣਾ ਕੇ ਖੜਦੇ ਹਾਂ। ਹਰ ਵਾਰੀ ਅਸੀਂ ਮਤਲਬ ਕੋਈ ਨਵੀਂ ਤੋਂ ਨਵੀਂ ਚੀਜ਼ ਬਣਾ ਕੇ ਖੜਦੇ ਹਾਂ ਉਹਨਾਂ ਮਰੀਜ਼ਾਂ ਵਾਸਤੇ, ਜਿਹੜੀ ਮਰੀਜ਼ਾਂ ਦੇ ਵਾਸਤੇ ਜ਼ਰੂਰੀ ਚਾਹੀਦੀ ਹੋਵੇ।
ਠੀਕ ਹੈ। ਤੇ ਇਹ ਸੰਸਥਾ ਜਿਹੜੀ ਆ, ਇਹ ਕੋਈ ਨਾਮ ਵੀ ਰੱਖਿਆ ਸੰਸਥਾ ਦਾ, ਕਿਸ ਤਰ੍ਹਾਂ?
ਇਹ ਅਸੀਂ ਆਪਣੇ ਲੰਗਰ ਸੇਵਾ ਸੁਸਾਇਟੀ ਰੱਖੀ ਹੋਈ ਹੈ, RCF।
ਠੀਕ ਹੈ, ਲੰਗਰ ਸੇਵਾ।
ਹਾਂਜੀ।
ਤੇ ਇਹ ਲੈ ਕੇ ਕਿੰਨੇ ਵਜੇ ਜਾਂਦੇ ਹੋ ਸਿਵਲ ਹਸਪੀਟਲ?
ਅਸੀਂ ਲੰਗਰ ਜਿਹੜਾ ਹੈ ਉਹ ਤਕਰੀਬਨ ਅਸੀਂ 3 ਕੁ ਵਜੇ ਸ਼ੁਰੂ ਕਰਦੇ ਹਾਂ ਤੇ 5, 5:15 ਵਜੇ ਅਸੀਂ ਲੈ ਕੇ ਚੱਲ ਜਾਂਦੇ ਹਾਂ ਉੱਥੇ।
ਤੇ ਕਿੰਨੇ ਕੁ ਬੰਦਿਆਂ ਦਾ ਲੰਗਰ ਹੁੰਦਾ ਹੈ?
ਅਸੀਂ ਤਕਰੀਬਨ ਮਤਲਬ 150 ਬੰਦੇ ਦਾ ਜਿਹੜਾ ਲੰਗਰ ਅਸੀਂ ਤਿਆਰ ਕਰਦੇ ਹਾਂ ਇੱਥੇ। ਹਾਂਜੀ।
ਇਹ ਪੈਕਟ ਬਣਾਉਂਦੇ ਹੋ ਕਿ ਕਿਸ ਤਰ੍ਹਾਂ?
ਹਾਂਜੀ।
ਪੈਕਟ ਬਣਾਉਂਦੇ ਹੋ ਕਿ ਬਿਠਾ ਕੇ ਖਿਲਾਉਂਦੇ ਹੋ ਉੱਥੇ?
ਨਹੀਂ, ਅਸੀਂ ਉੱਥੇ ਬਕਾਇਦਾ ਸਾਰਾ ਉੱਥੇ ਸਿਸਟਮ ਰੱਖਿਆ, ਥਾਲ ਰੱਖੇ ਆ, ਟਾਟ ਰੱਖੇ ਵਿਛਾ ਕੇ, ਸਾਰਾ ਪਾਣੀ ਦਾ ਅਰੇਂਜਮੈਂਟ ਸਾਰਾ ਅਸੀਂ ਉੱਥੇ ਆਪੇ ਕਰਕੇ ਰੱਖਿਆ।
ਠੀਕ ਹੈ। ਤੇ ਕਿੰਨਾ ਕੁ ਖਰਚਾ ਆ ਜਾਂਦਾ ਹੈ?
ਖਰਚਾ ਇੱਥੇ ਕੋਈ 3500 ਰੁਪਏ ਦਾ ਜਿਹੜਾ ਟੋਟਲ ਖਰਚਾ ਸਾਡਾ ਹੁੰਦਾ ਵਾ।
ਇਹ ਹਫ਼ਤੇ 'ਚ 2 ਦਿਨ ਜਿਹੜਾ ਲਾਉਂਦੇ ਹੋ?
ਹਾਂਜੀ, ਇੱਕ ਵਾਰੀ ਦਾ, ਮੰਗਲਵਾਰ ਤੇ ਸ਼ੁੱਕਰਵਾਰ ਦੇ ਇੱਕ ਵਾਰੀ 3500 ਰੁਪਏ ਖਰਚਾ ਉਹਦਾ ਮੰਗਲਵਾਰ ਦਾ, ਤੇ 3500 ਇੱਕ ਲੰਗਰ ਦਾ ਖਰਚਾ ਸਾਡਾ 3500 ਰੁਪਏ ਦਾ ਹੈ।
ਠੀਕ ਹੈ। ਤੇ ਜੇ ਗੱਲ ਕਰੀਏ ਰਿਟਾਇਰਮੈਂਟ, ਜਿੰਨੇ ਵੀ ਤੁਹਾਡੀ ਟੀਮ ਦੇ ਹੈਗੇ ਆ, ਉਹ ਰਿਟਾਇਰਮੈਂਟ ਤੋਂ ਬਾਅਦ ਆਪਣੇ ਜਿਹੜੇ ਕੁਝ, ਜੇ ਆਪਾਂ ਗੱਲ ਕਰੀਏ, ਹਿੱਸਾ ਵਿੱਚ ਪਾਉਂਦੇ ਆ ਤਾਂ ਹੀ ਇਹ ਚੱਲਦਾ ਜੀ?
ਹਾਂ, ਇਹ ਸਭ ਪਹਿਲਾਂ ਪਹਿਲਾਂ ਤਾਂ ਜਿਨ੍ਹਾਂ ਨੇ ਮਤਲਬ ਸਕੀਮ ਚਲਾਈ ਸੀ, ਇਹ ਲੰਗਰ ਸੇਵਾ ਜਿਹੜੀ ਸਾਡੀ ਚਲਾਈ ਸੀ, ਉਹ ਪਹਿਲਾਂ ਆਪ ਚਲਾਉਂਦੇ, ਹੁਣ ਬਾਬੇ ਦੀ ਕਿਰਪਾ ਹੀ ਆ ਵੀ ਆਪਣੇ ਆਪ ਹੀ ਲੋਕੀ ਸਹਿਯੋਗ ਕਰ ਰਹੇ ਆ ਤੇ ਸੇਵਾ ਆਪਣੇ ਆਪ ਦਿੰਦੇ। ਹੁਣ ਵੀ ਸਾਡੇ ਕੋਲ ਤਕਰੀਬਨ 6-7 ਮਹੀਨੇ ਦੀ ਜਿਹੜੀ ਬੁਕਿੰਗ ਹੈਗੀ ਆ।
ਮੇਰਾ ਨਾਮ ਮਨਦੀਪ ਸਿੰਘ ਹੈ ਜੀ।
ਠੀਕ ਹੈ, ਕਿੱਥੇ ਦੇ ਰਹਿਣ ਵਾਲੇ ਹੋ?
ਪਿੰਡ ਢੁੱਡੀਆਂ ਵਾਲੀ। ਮੇਰਾ ਇੱਥੇ ਫਰੈਂਡ ਸੀਗਾ ਜੀ, ਦਾਖਲ ਸੀਗਾ। ਇੱਥੇ ਮੈਂ ਆਇਆ ਸੀਗਾ ਜੀ, ਮੈਂ ਦੇਖਿਆ ਇੱਥੇ ਲੰਗਰ ਆਪਣੇ ਵੀਰ ਬਹੁਤ ਵਧੀਆ ਛਕਾਉਂਦੇ ਆ ਜੀ। ਇੱਥੇ ਸਾਫ਼ ਸਫਾਈ ਦਾ ਵੀ ਪੂਰਾ ਧਿਆਨ ਆ। ਇੱਥੇ ਮਤਲਬ ਲੰਗਰ ਛਕਾਉਂਦੇ ਆ, ਜਿਹੜੇ ਮਤਲਬ ਨਹੀਂ ਕਿਸੇ ਤੋਂ ਛਕਿਆ ਜਾਂਦਾ ਜੀ, ਪੈਸੇ ਦੇ ਕੇ ਬਾਹਰੋਂ ਔਖਾ ਹੋ ਜਾਂਦਾ ਜੀ। ਇੱਥੇ ਬਹੁਤ ਵਧੀਆ ਲੰਗਰ ਲਾਉਂਦੇ ਆ ਆਪਣੇ ਵੀਰ, ਹਫ਼ਤੇ 'ਚ 2 ਦਿਨ ਇਹ ਲੰਗਰ ਛਕਾਉਂਦੇ ਆ ਜੀ। ਸਾਫ਼ ਸਫਾਈ ਦਾ ਬਹੁਤ ਧਿਆਨ ਆ ਜੀ। ਜੇ ਅੰਦਰ ਵੀ ਵਾਰਡ 'ਚ ਜਿਨ੍ਹਾਂ ਨੂੰ ਪ੍ਰੋਬਲਮ ਆ, ਨਹੀਂ ਥੱਲੇ ਆਉਂਦੇ ਜੀ, ਉਹਨਾਂ ਵਾਸਤੇ ਵੀ ਪੈਕਿੰਗ ਦਿੱਤੀ ਜਾਂਦੀ ਹੈ ਜੀ। ਬਹੁਤ ਵਧੀਆ ਇਹਨਾਂ ਵਾਸਤੇ ਉਪਰਾਲਾ ਕੀਤਾ ਗਿਆ ਜੀ।
ਤੇ ਹੁਣ ਜੇ ਵਾਰਡ ਦੇ ਵਿੱਚ ਤੁਹਾਡਾ ਕੋਈ ਦੋਸਤ ਜਾਂ ਰਿਸ਼ਤੇਦਾਰ ਸੀਗਾ ਤੇ ਹੁਣ ਤੁਸੀਂ ਇੱਥੇ ਲੰਗਰ ਖਾਣਾ ਸੀ?
ਹਾਂਜੀ, ਮੈਂ ਛਕ ਲਿਆ ਜੀ।
ਠੀਕ ਹੈ।
ਤੇ ਮੈਂ ਆਪਣੇ ਬ੍ਰਦਰ ਬਹੁਤ ਵਧੀਆ, ਸਫਾਈ ਦਾ ਪੂਰਾ ਧਿਆਨ ਆ।
ਕਿਸ ਤਰ੍ਹਾਂ ਖਿਲਾਉਂਦੇ, ਕਿਸ ਤਰ੍ਹਾਂ ਵਾ?
ਪੰਗਤ 'ਚ ਬਹਿ ਕੇ ਲੰਗਰ ਛਕਾਉਂਦੇ ਆ ਜੀ। ਬਹੁਤ ਵਧੀਆ ਪੰਗਤਾਂ 'ਚ ਬੈਠੇ ਹੋਏ ਆ, ਸਾਰੀ ਸੰਗਤ ਲੰਗਰ ਛਕਦੀ ਪਈ ਆ। ਬਹੁਤ ਵਧੀਆ ਇਹਨਾਂ ਦਾ ਉਪਰਾਲਾ ਜੀ। ਬਾਕੀ ਇਹਨਾਂ ਨੂੰ ਪ੍ਰਮਾਤਮਾ ਵਧੀਆ ਤਰੱਕੀ ਬਖਸ਼ੇ ਜੀ। ਬਹੁਤ ਵਧੀਆ ਕੰਮ ਇਹਨਾਂ ਦਾ ਜੀ, ਉਪਰਾਲਾ ਬਹੁਤ ਵਧੀਆ ਜੀ।
ਸਰਦੂਲ ਸਿੰਘ ਜੀ।
ਇਹ ਕਿੱਥੇ ਦੇ ਰਹਿਣ ਵਾਲੇ ਹੋ?
ਬੂੜੇ।
ਠੀਕ ਆ, ਇਹ ਸਿਵਲ ਹਸਪੀਟਲ ਆਏ ਸੀਗੇ?
ਹਾਂਜੀ।
ਇਹ ਕੀ ਗੱਲ ਹੋਈ?
ਗੁੱਡੀ ਬਿਮਾਰ ਸੀ ਜੀ, ਉਹਨੂੰ ਲੈ ਕੇ ਆਏ ਸੀ।
ਠੀਕ ਹੈ, ਤੇ ਇਹ ਇੱਥੋਂ ਲੰਗਰ ਖਾ ਰਹੇ ਹੋ?
ਹਾਂਜੀ।
ਠੀਕ ਹੈ, ਤੇ ਇਹ ਕਿੱਦਾਂ ਲੱਗ ਰਿਹਾ ਤੁਹਾਨੂੰ ਕਿ
ਬਹੁਤ ਵਧੀਆ ਲੱਗਦਾ ਜੀ, ਬਹੁਤ ਵਧੀਆ ਲੱਗਦਾ।
ਕਿੱਦਾਂ ਦਾ ਉਪਰਾਲਾ?
ਬਹੁਤ ਵਧੀਆ ਜੀ, ਸੋਹਣਾ।
ਠੀਕ, ਤੇ ਇਹ ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਕਹਿੰਦੇ ਵਧੀਆ ਲੰਗਰ ਚੱਲਦਾ, ਵਧੀਆ ਲੱਗਦਾ ਸਾਨੂੰ। ਜਿਹੜਾ ਮਰੀਜ਼ ਬੰਦਾ ਆ ਕੇ ਤੇ ਲਾ ਬਾਹਰ ਅੰਦਰ ਨਹੀਂ ਜਾਣ ਜੋਗਾ, ਲੋਕੀ ਘਰੋਂ ਨਹੀਂ ਆਉਂਦੀ ਤੇ ਛਕ ਲੈਂਦਾ ਬੰਦਾ।
ਤੇ ਸਾਫ ਸਫਾਈ ਕਿੱਦਾਂ ਲੰਗਰ ਦੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।